ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਪੰਜਾਬ ਨਾਲ ਸੰਬੰਧਿਤ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ, ਪਰ ਇੱਕ ਵਿਸ਼ਾ ਜਿਹੜਾ ਹਰ ਕਿਸੇ ਦੇ ਘਰ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣ ਚੁੱਕਾ ਹੋਇਆ, ਇੱਕ ਮਹਿਲਾ ਮੁਲਾਜ਼ਮ ਨੂੰ ਨਸ਼ੇ ਦੇ ਨਾਲ ਜਿਹੜਾ ਉਹ ਕਾਬੂ ਕੀਤਾ ਗਿਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਮਹਿਲਾ ਕਾਂਸਟੇਬਲ ਬੜੀ ਹੀ ਲਗਜ਼ਰੀ ਜ਼ਿੰਦਗੀ ਜੀ ਰਹੀ ਹੈ, ਮਹਿੰਗੀ ਗੱਡੀਆਂ, ਮਹਿੰਗੀਆਂ ਕਾਰਾਂ ਤੇ ਵਧੀਆ ਬ੍ਰਾਂਡ ਪਾਣੇ। ਤਾਂ ਇਸ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਦਾ ਜੋਗਿੰਦਰ ਸਿੰਘ ਜੀ। ਸੋ ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਦਾ ਵੀ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਲਗਨ ਜੀ, ਤੁਸੀਂ ਅੱਜ ਦਾ ਵਿਸ਼ਾ ਜਿਹੜਾ ਖੈਰ ਰਾਜਨੀਤਿਕ ਭਾਵੇਂ ਚਰਚਾ ਤੋਂ ਹਟ ਕੇ ਆ, ਪਰ ਜੁੜੀਆਂ ਇਹਦੀਆਂ ਜੜ੍ਹਾਂ ਰਾਜਨੀਤੀ ਨਾਲ ਹੀ ਜੁੜੀਆਂ ਹੋਈਆਂ ਨੇ ਜਿਹੜੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਜਿਹੜੀ ਬੜੀ ਲਗਜ਼ਰੀ ਜ਼ਿੰਦਗੀ ਜਿਉਂਦੀ ਆ, ਮਹਿੰਗੀਆਂ ਗੱਡੀਆਂ, ਮਹਿੰਗੇ ਘੜੀਆਂ, ਮਹਿੰਗੇ ਮਫਲਰ, ਔਰ ਜਿਹੜੀਆਂ ਰੀਲਾਂ ਵੀ ਉਹਦੀਆਂ ਮੈਂ ਦੇਖ ਰਿਹਾ ਸੀ, ਉਹ ਬੜੀਆਂ ਵੱਖਰੇ ਤਰ੍ਹਾਂ ਦੀਆਂ,
ਜੀ। ਬਿਲਕੁਲ ਕਾਫੀ ਮਤਲਬ ਚਰਚਿਤ ਰਹਿੰਦੇ ਸੀਗੇ ਰੀਲਾਂ ਕਰਕੇ,
ਬੜੀ ਚਰਚਾ ਹੋ ਰਹੀ ਹੈ ਅੱਜ। ਔਰ ਇਹ ਮਹਿੰਗੇ ਸ਼ੌਂਕ ਵੀ ਮਹਿੰਗੇ ਨਸ਼ੇ ਵੇਚ ਕੇ ਹੀ ਪਾਲੇ ਜਾ ਸਕਦੇ ਅੱਜ ਦੀ ਡੇਟ 'ਚ, ਨਹੀਂ ਤਾਂ ਬੰਦਾ ਨਹੀਂ ਤਾਂ
ਕਿਉਂਕਿ ਸਰ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇੱਕ ਕਾਂਸਟੇਬਲ ਦੀ ਨੌਕਰੀ ਤੇ ਥਾਰ ਗੱਡੀ, ਮਹਿੰਗੇ ਬ੍ਰਾਂਡ, ਲਗਜ਼ਰੀ ਬ੍ਰਾਂਡ, ਮਹਿੰਗੀਆਂ ਘੜੀਆਂ, ਮਤਲਬ ਕਿ ਇਹ ਸ਼ੌਂਕ ਪੁਗਾਉਣ ਤਾਂ ਸਰ ਮੇਰੇ ਹਿਸਾਬ ਨਾਲ ਔਖੇ ਨੇ। ਕਿਤੇ ਇੱਕ ਪਾਸੇ ਬੰਦਾ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਵਾ, ਔਖੇ ਸੌਖੇ ਉਹਨਾਂ ਦੀ ਫੀਸਾਂ ਭਰਦਾ, ਪਰ ਇੱਕ ਪਾਸੇ ਇੰਨੀ ਲਗਜ਼ਰੀ ਜ਼ਿੰਦਗੀ ਜੀਣਾ ਉਹ ਆਪਣੇ ਆਪ 'ਚ ਵੱਡੇ ਸਵਾਲ ਖੜੇ ਕਰਦਾ।
ਦੇਖੋ, ਇਹ ਵੈਸੇ ਲਗਨ ਜੀ ਭਾਵੇਂ ਗ੍ਰਿਫਤਾਰੀ ਹੁਣ ਹੋਈ ਹੈ, ਚੱਕ ਫਤਿਹ ਸਿੰਘ ਵਾਲਾ ਇਹ ਇਹਦਾ ਪਿੰਡ ਹੈ ਬੀਬੀ ਦਾ, ਪਰ ਇਹ ਇਹ ਨਹੀਂ ਹੋ ਸਕਦਾ ਵੀ ਇਹ ਅਧਿਕਾਰੀਆਂ ਨੂੰ ਪਤਾ ਨਾ ਹੋਵੇ। ਇਹ ਵੀ ਹੈ ਚਰਚਾਵਾਂ ਕਿ ਬਹੁਤ ਸਾਰੇ ਅਧਿਕਾਰੀਆਂ ਨਾਲ ਵੀ ਬੀਬੀ ਦੇ ਸੰਬੰਧ ਰਹੇ ਆ, ਚਰਚਾ ਰਹੀ ਹੈ, ਕਿਉਂਕਿ ਏਡੀ ਵੱਡੀ ਪੱਧਰ ਤੇ ਸ਼ੌਂਕ ਪਾਲਣੇ ਔਰ ਇੰਨੇ ਮਹਿੰਗੇ ਸ਼ੌਂਕ ਪਾਲਣੇ, ਫਿਰ ਉਹ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਿਨਾਂ ਤਾਂ ਨਹੀਂ ਹੁੰਦਾ।
ਹੂੰ
ਬਹੁਤ ਸਾਰੇ ਅਧਿਕਾਰੀਆਂ ਦੇ ਵੀ ਨਾਮ ਬੋਲਦੇ ਆ ਜਦੋਂ ਤੁਸੀਂ ਇਹਨਾਂ ਦੀ ਜਾਂਚ ਕਰਦੇ ਹੋ ਜਾਂ ਪਰਦੇ ਫਰੋਲਦੇ ਹੋ।
ਜੀ
ਤੁਸੀਂ ਮੋਬਾਈਲ ਹੀ ਫਰੋਲ ਲਓ ਇਕੱਲਾ, ਉਹ 'ਚ ਸਭ ਕੁਝ ਨਿਕਲ ਆਉਣਾ ਮੋਬਾਈਲ 'ਚ, ਕਿੱਥੇ ਕਿੱਥੇ ਤਾਰਾਂ ਜੁੜਦੀਆਂ। ਪਹਿਲਾਂ ਵੀ ਇੱਕ ਵਾਰੀ ਜਿਹੜੀ ਐਸ ਟੀ ਐਫ ਇਹਨਾਂ ਨੇ ਫੜੇ ਸੀ, ਰਾਣੋ ਰਾਣੋ ਪੁਰਾਣੀ ਗੱਲ ਹੈ, ਕਿ ਨਾਨਕਸਰ ਤੋਂ ਕਿਸੇ ਬਾਬੇ ਦੇ ਉਹ ਤੋਂ ਫੜਿਆ ਗਿਆ ਸੀ ਘਰ ਤੋਂ ਇਹ ਡਰੱਗ ਸਮਗਲਰ।
ਜੀ
ਉਹ ਉਹਦੇ ਵੀ ਬੜੇ ਜਿਹੜੇ ਸੰਬੰਧ ਸੀਗੇ, ਬੜੇ ਕਈ ਪੁਲਿਸ ਅਧਿਕਾਰੀਆਂ ਨਾਲ ਨਿਕਲੇ ਸੀ। ਉਹ ਬੜਾ ਉਹਦੀ ਬੜੀ ਲਗਜ਼ਰੀ ਜ਼ਿੰਦਗੀ ਸੀਗੀ, ਕਈ ਪੁਲਿਸ ਅਧਿਕਾਰੀ ਉਹਦੀਆਂ ਗੱਡੀਆਂ ਵਰਤਦੇ ਸੀਗੇ, ਇੱਥੋਂ ਤੱਕ ਕਿ ਉਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਇੱਕ ਓ ਐਸ ਡੀ, ਮਤਲਬ ਉਹਦੀ ਜਿਹੜੀ ਸਿਕਿਉਰਿਟੀ ਵਾਲੀ ਜਿਪ ਸੀ ਉਹਦੇ ਮੂਹਰੇ ਲੱਗਦੀ ਸੀ। ਉਹ ਖੈਰ ਹੁਣ ਤਾਂ ਜੇਲ੍ਹ 'ਚ ਆ, ਉਹਨੂੰ ਸ਼ਾਇਦ ਸਜ਼ਾ ਵੀ ਹੋਈ ਹੈ, ਕਾਫੀ ਚਰਚਾ 'ਚ ਰਿਹਾ, ਪਰ ਪਿੰਡ ਦਾ ਸਰਪੰਚ ਵੀ ਰਿਹਾ ਉਹ।
ਹੂੰ
ਮਤਲਬ ਕਹਿਣ ਦਾ ਵੀ ਇਹ ਜਿਹੜੇ ਮਹਿੰਗੇ ਸ਼ੌਂਕ ਹੈ ਜਾਂ ਇਹ ਉੱਪਰ ਤੱਕ ਸੰਬੰਧ ਹੁੰਦੇ ਆ, ਤਾਰਾਂ ਜੁੜੀਆਂ, ਕਿ ਇਸ ਕਾਂਸਟੇਬਲ ਦੇ ਖਿਲਾਫ ਵੀ, ਮਹਿਲਾ ਕਾਂਸਟੇਬਲ ਦੇ ਖਿਲਾਫ ਇੱਕ ਬੀਬੀ ਵੀ ਬਠਿੰਡੇ ਦੀ ਆਈ ਹੈ ਸਾਹਮਣੇ, ਉਹਨੇ ਵੀ ਦੱਸਿਆ ਕਿ ਬਾਈ 'ਚ ਇਸ ਮੁੱਦੇ ਤੇ ਜਾਂ ਇਸ ਮਹਿਲਾ ਦੇ ਖਿਲਾਫ ਕਾਫੀ ਰੌਲਾ ਪਾਇਆ ਸੀ ਵੀ ਇਹ ਡਰੱਗ ਵੇਚਦੀ ਹੈ ਔਰ ਇਹਦੇ ਜਿਹੜੇ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਸੰਬੰਧ, ਪਰ ਉਦੋਂ ਕੌਣ ਸੁਣਦਾ ਜੀ?
ਹੂੰ ਹੂੰ
ਪਤਾ ਕੋਈ ਨਹੀਂ ਸੁਣਦਾ ਇੱਥੇ, ਹੈ ਨਾ। ਜਦੋਂ ਸਰਕਾਰਾਂ ਤਾਂ ਤੋਂ ਉੱਪਰੋਂ ਝੰਡੀ ਦਿੰਦੀਆਂ ਤਾਂ ਤਾਂ ਹੀ ਥੱਲੇ ਕਾਰਵਾਈ ਹੁੰਦੀ ਹੈ। ਖੈਰ ਹੁਣ ਜ਼ਰੂਰ ਇਹ ਹੈਗਾ ਕਿ ਐਸ ਐਸ ਪੀ ਬਠਿੰਡਾ ਨੂੰ ਇਹਦੀ ਜਾਇਦਾਦ ਬਾਰੇ ਦਿੱਤੀ ਗਈ ਹੈ ਜਾਂਚ, ਪਰ ਇਹ ਵੀ ਹੈ ਕਿ ਬਹੁਤ ਸਾਰੀ ਚੱਲ ਚੱਲ ਜਾਇਦਾਦ ਜਿਹੜੀ ਕਰੋੜਾਂ ਰੁਪਏ ਦੀ ਸੰਪਤੀ ਹੈ ਇਹਦੇ ਭਰਾ ਦੇ ਵੀ ਨਾਂ ਹੈ। ਔਰ ਉਹ ਨਾਲ ਹੀ ਗੱਲ ਕਰ ਲਈਏ ਕਿ ਖੈਰ ਨੌਕਰੀ ਤੋਂ ਤਾਂ ਬਰਖਾਸਤ ਬੜਾ ਸਰਕਾਰ ਨੇ ਵੀ ਬੜਾ ਐਕਸ਼ਨ ਲਿਆ, ਪੁਲਿਸ ਨੇ ਵੀ ਬੜਾ ਸਖਤ ਐਕਸ਼ਨ ਲਿਆ, ਐਸ ਐਸ ਪੀ ਮਾਨਸਾ ਵੱਲੋਂ ਤੁਰੰਤ, ਖੈਰ ਉੱਚ ਅਧਿਕਾਰੀਆਂ ਵੱਲੋਂ ਇਸ਼ਾਰਾ ਹੋਇਆ ਤਾਂ ਹੀ ਬਰਖਾਸਤ ਹੋਈ ਹੈ।
ਹੂੰ
ਔਰ ਇਸ ਜੇ ਇਹਦੇ ਤਾਰ ਖੋਲ੍ਹੇ ਜਾਣ ਜਾਂ ਇਹਦੀ ਜਾਂਚ ਹੋਵੇ ਤਾਂ ਬਹੁਤ ਸਾਰਾ ਬਹੁਤ ਕੁਝ ਹੋਰ ਨਿਕਲੂਗਾ।
ਬਿਲਕੁਲ। ਸਰ, ਇਹਨਾਂ ਦੀ ਜਦੋਂ ਗ੍ਰਿਫਤਾਰੀ ਹੋਈ ਆ ਉਸ ਤੋਂ ਬਾਅਦ ਚਰਚਾ ਉੱਠ ਗਈ ਕਿ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ ਮੁਹਿੰਮ ਜਿਹੜੀ ਹੈ, ਲੋਕਾਂ ਦੇ ਘਰ ਜਿਹੜੇ ਆ ਬੁਲਡੋਜ਼ਰ ਰਾਹੀਂ ਢਾਏ ਜਾ ਰਹੇ ਆ, ਯਾਨੀ ਕਿ ਜਿਹੜੇ ਨਸ਼ਾ ਤਸਕਰ ਨੇ, ਤਾਂ ਕੀ ਹੁਣ ਇਹਨਾਂ ਦਾ ਘਰ ਵੀ ਢਾਇਆ ਜਾਏਗਾ? ਇਹ ਵੱਡਾ ਸਵਾਲ ਹੈ।
ਦੇਖੋ, ਇਹ ਤਾਂ ਗੱਲ ਹੁਣ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਉਹਨਾਂ ਨੇ ਵਿਧਾਨ ਸਭਾ 'ਚ ਵੀ ਉਠਾਈ ਹੈ। ਕਿ ਰਾਜਾ ਵੜਿੰਗ ਵੀ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਵੀ ਕਿਹਾ ਬਈ ਪੁਲਿਸ ਦੇ, ਦੇਖੋ ਇਹ ਇਹ ਗੱਲ ਤਾਂ ਲਗਨ ਜੀ ਕਲੀਅਰ ਹੈ, ਜੇ ਤੁਸੀਂ ਡਰੱਗ ਨੂੰ ਨੱਥ ਪਾਉਣੀ ਹੈ ਨਾ ਪੰਜਾਬ 'ਚ ਤਾਂ ਜਿਹੜੇ ਬਹੁਤ ਸਾਰੇ ਆਪਾਂ ਬਹੁਤ ਸਾਰੇ, ਖੈਰ ਪੁਲਿਸ ਨੇ ਇਸ ਮਾਮਲੇ 'ਚ ਬਹੁਤ ਸਾਰੇ ਜਿਹੜੇ ਹੇਠਲੇ ਲੈਵਲ ਦੇ ਮੁਲਾਜ਼ਮ ਸੀ ਉਹਨਾਂ ਨੂੰ ਡਿਸਮਿਸ ਵੀ ਕੀਤਾ, ਪਿੱਛੇ ਇੱਕ ਸੂਚੀ ਜਾਰੀ ਕੀਤੀ, ਤੁਹਾਨੂੰ ਯਾਦ ਹੋਊਗਾ। ਜੇ ਇਹ ਤਾਰਾਂ ਫਰੋਲਣੀਆਂ ਹੁਣ ਕਿੱਥੇ ਕਿੱਥੇ ਜੁੜੀਆਂ, ਬਹੁਤ ਸਾਰੇ ਪੁਲਿਸ ਅਫਸਰਾਂ ਦੇ ਜਿਹੜੇ ਮਹਿੰਗੇ ਖਰਚ ਨੇ ਔਰ ਇਹ ਸਾਰਾ ਕੁਝ ਇਹੀ ਲੋਕ ਝੱਲਦੇ ਆ। ਔਰ ਇਹ ਇਹ ਜ਼ਰੂਰ ਹੈ ਕਿ ਦੇਖੋ ਤੁਸੀਂ ਡਰੱਗ ਮਾਫੀਏ ਤੇ ਇਹ ਤਾਂ ਇੱਕ ਤੀਜੀ ਕੜੀ ਹੈ ਨਾ।
ਜੀ ਜੀ
ਅਸਲ 'ਚ ਤਾਂ ਜਿਹੜਾ ਇਹ ਪੰਜਾਬ 'ਚ ਨਸ਼ਾ ਵਿਕ ਰਿਹਾ ਉਹਦੇ ਪਿੱਛੇ, ਜਿਸ ਤਰ੍ਹਾਂ ਉਹ ਲੇਖਕ ਜਸਵੰਤ ਕਮਲ ਨੇ ਇੱਕ ਵਾਰੀ ਪੁਲਿਸ ਦੇ ਸੈਮੀਨਾਰ 'ਚ ਬੋਲਿਆ ਸੀ, ਮੈਂ ਕਈ ਵਾਰ ਉਹਦਾ ਜ਼ਿਕਰ ਕੀਤਾ ਕਿ ਪੰਜਾਬ 'ਚ ਨਸ਼ੇ ਵੇਚ ਹੀ ਰਹੇ, ਮਤਲਬ ਉਹਦੇ ਪਿੱਛੇ ਪੁਲਿਸ ਜਾਂ ਰਾਜਨੀਤਿਕ ਲੋਕ ਹੀ ਨੇ ਨਾ ਬਹੁਤੇ ਤਾਂ।
ਠੀਕ ਹੈ, ਸਾਰਿਆਂ ਵੱਲ ਆਪਾਂ ਇਸ਼ਾਰਾ ਨਹੀਂ ਕਰਦੇ, ਪਰ ਬਹੁ ਗਿਣਤੀ ਤਾਂ ਇਹਨਾਂ ਦੀ ਸਹਿ ਜਾਂ ਇਸ ਜੁੰਡਲੀ ਜਾਂ ਇਸ ਤਿੱਕੜੀ ਕਰਕੇ ਹੀ ਸਾਰਾ ਕੁਝ ਹੋ ਰਿਹਾ ਨਾ।
ਜੀ। ਹੂੰ।
ਜੇ ਤੁਸੀਂ ਮਤਲਬ ਵਾਕਈ ਸਰਕਾਰ ਚਾਹੁੰਦੀ ਹੈ, ਸਰਕਾਰ ਇਸ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਵੀ ਕਿਹਾ, ਉਹ ਕੱਲ੍ਹ ਬੋਲ ਰਹੇ ਸੀ ਜਾਂ ਉਹਨਾਂ ਨੇ ਸਹੁੰ ਚੁਕਾਈ ਹੈ ਕਿ ਉਦੋਂ ਤੱਕ ਪੰਜਾਬ ਚੋਂ ਨਹੀਂ ਜਾਣਗੇ ਜਾਂ ਪੰਜਾਬ 'ਚੋਂ ਡਟੇ ਰਹਿਣਗੇ ਜਾਂ ਲੜਾਈ ਲੜਦੇ ਰਹਿਣਗੇ ਜਦੋਂ ਤੱਕ ਨਸ਼ੇ ਖਤਮ ਨਹੀਂ ਹੋ ਜਾਂਦੇ।
ਹੂੰ।
ਤਾਂ ਇਹ ਇਹ ਫਿਰ ਇਹ ਜਿਹੜੇ ਬਹੁਤ ਸਾਰੇ ਤੁਸੀਂ ਜਦੋਂ ਫਰੋਲੋਗੇ ਤਾਂ ਇਹ ਬੁਲਡੋਜ਼ਰ ਜਿਹੜਾ ਬਹੁਤ ਸਾਰੇ ਰਾਜਨੀਤਿਕਾਂ ਦੇ ਘਰਾਂ ਤੇ ਵੀ ਚੱਲਣਾ ਚਾਹੀਦਾ, ਜਿਨ੍ਹਾਂ ਨੇ ਬਥੇਰੀ ਕਮਾਈ ਉਹਨਾਂ ਨੇ ਕੀਤੀ ਹੈ, ਬਥੇਰੇ ਵੱਡੇ ਜਿਹੜੇ ਸਮਗਲਰ ਨੇ ਪੰਜਾਬ ਦੇ।
ਜੀ।
ਜੇ ਜੇ ਹੁਣ ਜੇ ਤੁਸੀਂ ਦੂਰ ਨਾ ਆਪਾਂ ਦੇਖੀਏ, ਚਰਚਾ ਕਰਦੇ ਪਏ ਆ, ਜੇ ਜਗਰਾਉਂ ਏਰੀਏ 'ਚ ਹੀ ਦੇਖ ਲਈਏ, ਠੀਕ ਹੈ, ਇੱਕ ਦੋ ਤੇ ਚਲਾ ਤਾ, ਠੀਕ ਹੈ, ਬਾਰਾਂ ਕਰੋੜ ਦੀ ਮੈਂ ਪਿਛਲੇ ਦਿਨਾਂ 'ਚ ਇੱਕ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਨੇ ਇੱਕ ਸੂਚੀ ਜਾਰੀ ਕੀਤੀ ਸੀ, ਬਾਰਾਂ ਕਰੋੜ ਦੀ ਉਹ ਸੰਪਤੀ ਜਿਹੜੀ ਅਟੈਚ ਕੀਤੀ ਸੀ।
ਜੀ।
ਪਰ ਜਦੋਂ ਮੈਂ ਉਹ ਨਾਂ ਫਰੋਲਦਾ ਪਿਆ ਸੀ, ਕਿਉਂਕਿ ਅਸੀਂ ਨਾ ਇਹਦੇ ਖਿਲਾਫ ਕਾਫੀ ਨਸ਼ਿਆਂ ਦੇ ਖਿਲਾਫ, ਡਰੱਗ ਦੇ ਖਿਲਾਫ ਜਗਰਾਉਂ ਏਰੀਏ 'ਚ ਲੜਾਈ ਲੜੀ ਹੈ, ਤਾਂ ਤੁਹਾਡੇ ਮਤਲਬ ਟਿਪਸ ਤੇ ਹੁੰਦੇ ਆ ਵੀ ਕਿਹੜੇ ਕਿਹੜੇ ਵੱਡੇ ਮਾਫੀਏ ਦੇ, ਕਿਉਂਕਿ ਅਸੀਂ ਸੂਚੀ ਵੀ ਇੱਕ ਦਿੱਤੀ ਸੀ ਉਦੋਂ, ਮੈਨੂੰ ਯਾਦ ਆ ਪੁਲਿਸ ਅਫਸਰਾਂ ਨੂੰ, ਤੇ ਉਹ ਉਹਨਾਂ ਚੋਂ ਕਿਸੇ ਦਾ ਮੈਨੂੰ ਨਾਂ ਨਹੀਂ ਲੱਭਿਆ ਗਿਆ।
ਹੂੰ।
ਤੇ ਕਹਿਣ ਤੋਂ ਭਾਵ ਆ ਵੀ ਜਦੋਂ ਤੁਸੀਂ ਥੱਲੜੇ ਲੈਵਲ ਤੇ, ਹਾਂ ਬਹੁਤ ਸਾਰੇ ਰਾਜਨੀਤਿਕ ਆਗੂ ਵੀ ਸੀ, ਈਵਨ ਇੱਕ ਅਕਾਲੀ ਵਿਧਾਇਕ ਵੀ ਸੀ ਜਿਹਦੇ ਬੜੇ ਨੇੜਲੇ ਤਾਰ ਰਹੇ ਆ, ਖੈਰ ਹੁਣ ਤਾਂ ਉਹ ਵੱਡੀ ਉਮਰ ਦੇ ਹੋ ਗਏ ਆ, ਮਤਲਬ ਉਹਨਾਂ ਦੀਆਂ ਬੜੀਆਂ ਚਰਚਾਵਾਂ ਰਹੀਆਂ ਨੇ ਵੀ ਉਸ ਖੈਰ ਵੀ ਉਹ ਸਹਿ ਦਿੰਦੇ ਰਹੇ ਆ ਡਰੱਗ ਸਮਗਲਰਾਂ ਨੂੰ ਬੜੇ, ਇੱਥੋਂ ਤੱਕ ਕਿ ਮਤਲਬ ਇੱਕ ਵਾਰੀ ਇੱਕ ਮੈਨੂੰ ਯਾਦ ਆ, ਮਹਿਲਾ ਡਰੱਗ ਸਮਗਲਰ ਨੇ ਆਪਦੀ ਇੰਨੀ ਜਾਣੀ ਉਹਨੂੰ ਸਹਿ ਸੀ ਪਿੱਛੋਂ, ਉਹਨੇ ਇੱਕ ਵਾਰੀ ਡਰੱਗ ਇੰਸਪੈਕਟਰ ਹੀ ਘਰੇ ਬੰਨ੍ਹ ਲਿਆ ਆਪਦੇ।
ਜੀ। ਹੂੰ। ਹੂੰ।
ਉਹ ਤੁਸੀਂ ਦੇਖੋ ਵੀ ਉਹਨੇ ਘਰੇ ਬੰਨ੍ਹ ਲਿਆ। ਇਹ ਇਹ ਸਹਿ ਤੋਂ ਬਿਨਾਂ ਨਹੀਂ ਨਾ ਇੱਦਾਂ ਹੁੰਦੇ ਕੰਮ, ਸਾਰਾ ਕੁਛ ਰੱਬ ਮਿਲ ਕੇ।
ਜੀ। ਬਿਲਕੁਲ।
ਕਹਿਣ ਤੋਂ ਭਾਵ ਹੈ ਜੇ ਸਰਕਾਰ ਵਾਕਈ ਚਾਹੁੰਦੀ ਹੈ ਤਾਂ ਇਹਨਾਂ ਦੇ ਘਰਾਂ ਤੇ ਵੀ ਬੁਲਡੋਜ਼ਰ ਤੇ ਜਿਹੜੇ ਪੁਲਿਸ ਅਫਸਰਾਂ ਨੇ, ਦੇਖੋ ਇਹ ਸਾਰਾ ਕੁਝ ਫਾਈਲਾਂ 'ਚ ਤਾਂ ਪਿਆ ਹੀ ਆ, ਜਿਹੜੀ ਖੁਫੀਆ ਤੰਤਰ ਆ ਪੁਲਿਸ ਦਾ ਜਾਂ ਖੁਫੀਆ ਵਿਭਾਗ ਆ, ਉਹ ਸਾਰੀਆਂ ਰਿਪੋਰਟਾਂ ਤਾਂ ਦਿੰਦਾ ਹੀ ਹੈ। ਵੱਖਰੀ ਗੱਲ ਆ, ਰਿਪੋਰਟਾਂ ਜਾਂ ਉਹ ਫਾਈਲਾਂ ਦੱਬੀਆਂ ਜਾਂਦੀਆਂ, ਖੁੱਲ੍ਹਦੀਆਂ ਨਹੀਂ, ਔਰ ਇਹ ਸਾਰਾ ਕੁਝ ਪਿਆ ਹੀ ਹੈ।
ਹੂੰ।
ਕਾਊਂਟਰ ਇੰਟੈਲੀਜੈਂਸੀ ਹੈ ਪੁਲਿਸ ਕੋਲੇ ਆਪਣੀ, ਇਹਨਾਂ ਦੀ ਆਪਣੀ ਹੈ, ਔਰ ਹੋਰ ਵੀ ਬਥੇਰਾ ਜੇ ਸਰਕਾਰ ਚਾਹਵੇ ਤਾਂ। ਖੈਰ ਇਹ ਇਹ ਰਾਜਨੀਤਿਕ ਲੋਕਾਂ ਜਾਂ ਪੁਲਿਸ ਦੇ ਜਿਹੜੇ ਅਫਸਰ ਨੇ ਉਹਨਾਂ ਦੀ ਵੀ ਇਸ ਮਾਮਲੇ ਜਿਨ੍ਹਾਂ ਦੇ ਤਾਰ ਜੁੜਦੇ ਆ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇਹ ਇਕੱਲੀ ਮਹਿਲਾ ਕਾਂਸਟੇਬਲ ਜੇ ਕਹੀਏ ਵੀ ਉਹ ਤੇ ਉਹ ਆਪਣੀ ਪੱਧਰ ਤੇ ਇੰਨਾ ਕੁਛ ਕਰੀ ਜਾ ਰਹੀ ਸੀ, ਜਦੋਂ ਥਾਣੇ 'ਚ ਜਾਂਦੀ ਸੀ ਜਾਂ ਜਿੱਥੇ ਡਿਊਟੀ ਕਰਦੀ ਸੀ, ਉਹ ਅਫਸਰਾਂ ਨੂੰ ਕਿਤੇ ਨਹੀਂ ਪਤਾ ਸੀ ਵੀ ਥਾਰ ਤੇ ਆਉਂਦੀ ਹੈ ਬੀਬੀ, ਇੰਨੇ ਮਹਿੰਗੇ ਬ੍ਰਾਂਡ ਪਾਉਂਦੀ ਆ, ਉਹ ਕਿਤੇ ਡਿਊਟੀ ਥੋੜ੍ਹੀ ਕਰਦੀ ਹੋਊਗੀ, ਨਹੀਂ ਕਰਦੀ ਹੋਣੀ ਉਹ।
ਜੀ। ਬਿਲਕੁਲ। ਹੂੰ।
ਤੇ ਉਹ ਫਿਰ ਉਹ ਤੁਹਾਨੂੰ ਪਤਾ ਕਿ ਪੁਲਿਸ ਜਿਹੜੇ ਉਹਨੇ ਗੱਡੀ ਤੇ ਵੀ ਆਪਦੀ ਪ੍ਰਾਈਵੇਟ ਗੱਡੀ ਤੇ ਵੀ ਪੁਲਿਸ ਦੇ ਸਟਿੱਕਰ ਲਾਏ ਹੋਏ ਸੀ, ਔਰ ਬਹੁਤ ਸਾਰੇ ਉਹਦੇ ਚੱਕਰ ਜਿਹੜੇ ਹੁੰਦੇ ਸੀ ਕਹਿੰਦੇ ਫਿਰੋਜ਼ਪੁਰ ਸਾਈਡ ਤੋਂ ਮਤਲਬ ਬਠਿੰਡੇ ਨੂੰ ਹੁੰਦੇ ਸੀ ਜਾਂ ਮਾਨਸਾ ਨੂੰ, ਤੇ ਉਹ ਫਿਰ ਇਹਦਾ ਮਤਲਬ ਬਾਰਡਰ ਪਾਰ ਵੀ ਤਾਰ ਹੋਣਗੇ ਕੋਈ, ਜੇ ਖੋਜਣਾ ਚਾਹਵੇ ਜਾਂ ਏਜੰਸੀਆਂ ਜਿਹੜੀਆਂ ਹੈਗੀਆਂ ਖੋਜਣਾ ਚਾਹਣ ਤਾਂ ਬਹੁਤ ਕੁਝ ਨਿਕਲ ਸਕਦਾ, ਕਹਿਣ ਤੋਂ ਭਾਵ ਹੈ।
ਜੀ ਜੀ ਹੂੰ
ਔਰ ਇਹ ਇਹਨਾਂ ਦੇ ਜਿਹੜੇ ਤਾਰ ਨੇ ਜ਼ਰੂਰ ਘੋਖਣੇ ਵੀ ਚਾਹੀਦੇ ਆ, ਤਾਂ ਕਿ ਜਿਹੜੇ ਅਸਲ ਚਿਹਰੇ ਨੇ, ਵੱਡੇ ਜਿਹੜੇ ਮਗਰਮੱਛ ਨੇ ਜਿਨ੍ਹਾਂ ਦੇ ਬਾਰੇ ਆਮ ਚਰਚਾ ਹੁੰਦੀ ਹੈ, ਉਹ ਸਾਹਮਣੇ ਆ ਸਕਣ।
ਹੂੰ
ਇਹ ਜ਼ਰੂਰ ਆ ਵੀ ਦੇਖੋ ਬੁਲਡੋਜ਼ਰ ਤਾਂ ਚੱਲ ਹੀ ਰਿਹਾ ਤੁਸੀਂ ਕੀਤੀ ਆ, ਤੇ ਇਹ ਅਸਲ ਥਾਂ ਤੇ ਵੀ ਚੱਲੇ ਤਾਂ ਉਹ ਚੰਗੀ ਗੱਲ ਹੈ ਜੀ।
ਹੂੰ ਸਰ, ਅੱਗੇ ਹੁਣ ਦੇਖੀਏ ਤਾਂ ਪੰਜਾਬ ਪੁਲਿਸ ਨੂੰ ਵੀ ਖੁੱਲੀਆਂ ਛੁੱਟੀਆਂ ਮਿਲੀਆਂ ਲੱਗਦੀਆਂ ਨੇ, ਇਸ ਬਾਰੇ ਵੀ ਕਈ ਚਰਚਾਵਾਂ ਨੇ, ਤੁਹਾਡਾ ਕੀ ਵਿਚਾਰ ਹੈ ਇਸ ਤੇ?
ਆ ਦੇਖੋ ਲਗਨ ਜੀ, ਜੇ ਗੱਲ ਕਰੀਏ ਤਾਂ ਆਪਾਂ ਅੱਜ ਪੁਲਿਸ ਤੇ ਚਰਚਾ ਕਰ ਲਈਏ, ਮੈਨੂੰ ਲੱਗਦੀ ਸਾਰੀ ਹੋਈ। ਅ ਖੁੱਲੀਆਂ ਛੁੱਟੀਆਂ ਤੋਂ ਭਾਵ ਤਾਂ ਇਹੀ ਲੈ ਸਕਦੇ ਹਾਂ ਵੀ ਆ ਵਾਕਈ ਕਰਨਲ ਬਾਠ ਦਾ ਮਾਮਲਾ ਸਾਹਮਣੇ ਆਉਂਦਾ, ਜਦੋਂ ਪੁਲਿਸ ਨੂੰ ਖੁੱਲੀ ਛੁੱਟੀ ਮਿਲ ਜਾਂਦੀ ਹੈ ਤਾਂ ਫਿਰ ਸਾਹਮਣੇ ਕੋਈ ਵੀ ਹੋਵੇ ਉਹਦੇ ਖਿਲਾਫ ਐਕਸ਼ਨ ਕਰਨ ਲੱਗੀ ਵੀ ਪੁਲਿਸ ਜਿਹੜੀ ਆ ਉਹ ਦੇਖਦੀ ਨਹੀਂ। ਉਹਨੂੰ ਕਰਨਲ ਬਾਠ ਸਾਹਿਬ ਵਾਲਾ ਕਿੱਡਾ ਮਾਮਲਾ ਭਖਿਆ ਹੋਇਆ, ਕਿਸ ਤਰ੍ਹਾਂ ਦੀ ਉਹਨਾਂ ਨਾਲ ਜ਼ਿਆਦਤੀ ਹੋਈ ਹੈ। ਖੈਰ ਉਸ ਮਾਮਲੇ ਦੀ ਹੁਣ ਜਾਂਚ ਵੀ ਚਲੋ ਚੰਡੀਗੜ੍ਹ ਪੁਲਿਸ ਕੋਲੇ ਚਲੀ ਗਈ ਹੈ। ਵੈਸੇ ਵੀ ਐਨਕਾਊਂਟਰ ਹੋ ਰਹੇ ਆ, ਬੜੀਆਂ ਚਰਚਾਵਾਂ ਨੇ, ਕਈ ਸਵਾਲ ਉੱਠ ਰਹੇ ਆ। ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਬੁਲਡੋਜ਼ਰ ਵੀ ਚੱਲ ਰਿਹਾ। ਜਦੋਂ ਪੁਲਿਸ ਨੂੰ ਖੈਰ ਇਸ ਤਰ੍ਹਾਂ ਦੇ ਸਰਕਾਰਾਂ ਅਧਿਕਾਰ ਦੇ ਦਿੰਦੀਆਂ ਤਾਂ ਫਿਰ ਬਹੁਤ ਸਾਰੀਆਂ ਮਨਮਰਜ਼ੀਆਂ ਵੀ ਪੁਲਿਸ ਕਰਨ ਲੱਗ ਜਾਂਦੀ ਹੈ। ਕਹਿਣ ਤੋਂ ਭਾਵ ਜਦੋਂ ਖੁੱਲੀਆਂ ਛੁੱਟੀਆਂ ਮਿਲ ਜਾਂਦੀਆਂ ਤਾਂ ਫਿਰ ਇਹ ਇਹ ਵੈਸੇ ਜੇ ਦੇਖਿਆ ਜਾਵੇ ਲਗਨ ਜੀ, ਜਦੋਂ ਵੀ ਪੁਲਿਸ ਨੂੰ ਜਿਹੜੀ ਸਰਕਾਰ ਨੇ ਵੀ ਜਦੋਂ ਇਸ ਤਰ੍ਹਾਂ ਦੀਆਂ ਖੁੱਲੀਆਂ ਛੁੱਟੀਆਂ ਦਿੱਤੀਆਂ ਤਾਂ ਬਹੁਤ ਸਾਰਾ ਬਹੁਤ ਸਾਰੀਆਂ ਨਜਾਇਜ਼ ਜ਼ਿਆਦਤੀਆਂ ਵੀ ਹੋਈਆਂ ਨੇ, ਵਧੀਆਂ ਵੀ ਨੇ।
ਹੂੰ
ਵੈਸੇ ਹੀ ਪੁਲਿਸ ਕੋਲੇ ਤਾਂ ਪਹਿਲਾਂ ਹੀ ਬਹੁਤ ਅਧਿਕਾਰ ਹੈ।
ਹੂੰ
ਪੰਜਾਬ 'ਚ ਤਾਂ ਬੜਾ ਕੁਛ ਹੰਢਾਇਆ ਪੰਜਾਬੀਆਂ ਨੇ। ਜੇ ਪੁਰਾਤਨ 'ਚ ਚਲੇ ਜਾਈਏ ਜਾਂ ਕਾਲੇ ਦੌਰ ਦੀ ਗੱਲ ਕਰੀਏ ਤਾਂ ਉਦੋਂ ਤਾਂ ਬਹੁਤ ਸਾਰਾ ਕਹਿ ਲਓ ਝੂਠੇ ਮੁਕਾਬਲੇ, ਜਿਹੜੀਆਂ ਮਤਲਬ ਲਾਸ਼ਾਂ ਦਾ ਮੁੱਦਾ, ਬਹੁਤ ਸਾਰੇ ਮੁੱਦੇ ਉਸ ਸਮੇਂ ਨਾਲ ਤਾਂ ਜੁੜਦੇ ਆ ਜੇ ਦੇਖੀਏ ਤਾਂ। ਔਰ ਹੁਣ ਵੀ ਜਿਸ ਤਰ੍ਹਾਂ ਕਈ ਜਿਹੜੇ ਐਨਕਾਊਂਟਰ ਹੋਏ ਆ ਗੈਂਗਸਟਰਾਂ ਦੇ ਜਾਂ ਹੋਰ, ਉਹਨਾਂ ਤੇ ਵੀ ਬਹੁਤ ਸਾਰੇ ਸਵਾਲ ਉੱਠੇ ਆ। ਜਿਹੜਾ ਬੁਲਡੋਜ਼ਰਾਂ ਵਾਲਾ ਮਾਮਲਾ ਹੈ ਉਹ 'ਚ ਵੀ ਸਵਾਲ ਉੱਠ ਰਹੇ ਆ, ਭਾਵੇਂ ਉਹ 'ਚ ਚਲੋ ਖਾਨਾ ਪੂਰਤੀ ਲਈ ਪੁਲਿਸ ਉਹ ਕਹਿ ਲਓ ਕਾਗਜ਼ਾਂ ਨਾਲ ਉਹਦਾ ਢਿੱਡ ਤਾਂ ਭਰਦੀ ਪਈ ਹੈ, ਪਰ ਉਹ ਉਹ ਵੀ ਜਿਸ ਤਰ੍ਹਾਂ ਇੱਕਦਮ ਐਕਸ਼ਨ ਹੋ ਰਿਹਾ, ਉਹ ਉਹ ਵੀ ਇੱਕ ਮਤਲਬ ਉੱਤੇ ਵੀ ਚਰਚਾਵਾਂ ਚੱਲਦੀਆਂ ਨੇ।
ਹੂੰ
ਜਾਂ ਜੇ ਦੇਖਿਆ ਜਾਵੇ ਤਾਂ ਸਰਕਾਰ ਨੂੰ ਇਹ ਜ਼ਰੂਰ ਹੈ ਕਿ ਦੇਖੋ ਕਾਰਵਾਈ ਹੋਣੀ ਚਾਹੀਦੀ ਹੈ ਡਰੱਗ ਦੇ ਖਿਲਾਫ ਜਾਂ ਡਰੱਗ ਸਮਗਲਰਾਂ ਦੇ, ਜਾਂ ਜਿਹੜੀ ਇਹ ਤਿੱਕੜੀ ਦੀ ਆਪਾਂ ਜ਼ਿਕਰ ਕੀਤਾ ਪਹਿਲਾਂ, ਜ਼ਰੂਰ ਐਕਸ਼ਨ, ਸਖਤ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦਾ ਬਹੁਤ ਵੱਡਾ ਮੁੱਦਾ, ਵੱਡਾ ਮਸਲਾ ਹੈ। ਪਰ ਇਹ ਵੀ ਜ਼ਰੂਰੀ ਹੈ ਕਿ ਪੁਲਿਸ ਨੂੰ ਮਨਮਾਨੀਆਂ ਤੋਂ ਵੀ ਰੋਕਣਾ ਚਾਹੀਦਾ, ਚਾਹੇ ਉਹਦੇ ਲਈ ਉੱਚ ਅਧਿਕਾਰੀਆਂ ਦੀ ਡਿਊਟੀ ਲੱਗਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਮਤਲਬ ਕਈ ਮਾਮਲਿਆਂ 'ਚ ਜਿਹੜੇ ਝੂਠੇ ਮਾਮਲੇ ਵੀ ਦਰਜ ਹੁੰਦੇ ਆ, ਨਜਾਇਜ਼ ਜ਼ਿਆਦਤੀਆਂ ਵੀ ਹੁੰਦੀਆਂ, ਜਿਹੜੇ ਵਿਰੋਧੀ ਨੇ ਇੱਕ ਦੂਜੇ ਨੂੰ ਪੁਲਿਸ ਨੂੰ ਹੱਥ 'ਚ ਲੈ ਕੇ ਆਪਣੇ ਵਿਰੋਧੀਆਂ ਨੂੰ ਉਲਝਾਉਣ ਲਈ ਕਾਰਵਾਈਆਂ ਹੋ ਜਾਂਦੀਆਂ ਹਨਾ। ਇਹ ਇਹ ਸਾਰੇ ਕਾਸੇ ਤੇ ਨਜ਼ਰ ਰੱਖਣ ਲਈ ਵੀ ਜਿਹੜੇ ਉੱਚ ਅਧਿਕਾਰੀ ਹੈ ਪੁਲਿਸ ਦੇ, ਉਹਨਾਂ ਨੂੰ ਜ਼ਰੂਰ ਮਤਲਬ ਨਾਲੋਂ ਨਾਲ ਇਹਦੀ ਜਿਹੜਾ ਨਿਰੀਖਣ ਵੀ ਕਰਨਾ ਚਾਹੀਦਾ ਕਹਿ ਲਈਏ, ਜਾਂ ਇਹ ਵੀ ਆਪਾਂ ਕਹਿ ਲਈਏ ਕਿ ਜਿਹੜੇ ਜਿਹੜੇ ਕਿਸੇ ਅਧਿਕਾਰੀ ਵੱਲੋਂ ਜੇ ਲਗਾਤਾਰ ਜਿਹੜੇ ਕੋਰਟ 'ਚ ਜਾ ਕੇ ਮਾਮਲੇ ਉੱਡ ਜਾਂਦੇ ਆ, ਜਦੋਂ ਤੁਸੀਂ ਝੂਠਾ ਕੋਈ ਕੇਸ ਦਰਜ ਕਰ ਦਿੰਦੇ ਹੋ ਤਾਂ ਉਹ ਸਟੈਂਡ ਥੋੜ੍ਹੀ ਕਰਦਾ, ਉੱਡ ਜਾਂਦਾ ਜਦੋਂ ਕੋਰਟ 'ਚ ਜਾਂਦਾ ਮਾਮਲਾ। ਕਈ ਮਾਮਲਿਆਂ 'ਚ ਤਾਂ ਚਲਾਨ ਹੀ ਨਹੀਂ ਪੇਸ਼ ਕਰ ਸਕਦੀ ਪੁਲਿਸ, ਹੈ ਨਾ। ਉਹੇ ਜਿਹੇ ਮਾਮਲਿਆਂ 'ਚ ਜ਼ਰੂਰ ਮਤਲਬ ਉੱਚ ਅਧਿਕਾਰੀਆਂ ਨੂੰ ਨਜ਼ਰ ਰੱਖਣੀ ਚਾਹੀਦੀ ਹੈ ਜਾਂ ਸਰਕਾਰ ਨੂੰ ਨਜ਼ਰ ਰੱਖਣੀ ਚਾਹੀਦੀ ਹੈ ਵੀ ਜਦੋਂ ਪੁਲਿਸ ਕੋਲੇ ਇਹੋ ਜਿਹੇ ਪੁਲਿਸ ਮਤਲਬ ਐਕਸ਼ਨ ਦੇ ਮੋਡ 'ਚ ਹੋਵੇ ਤਾਂ ਕਿਸੇ ਨਾਲ ਜ਼ਿਆਦਤੀ ਨਾ ਹੋਵੇ, ਕਹਿਣ ਤੋਂ ਭਾਵ ਹੈ। ਮਤਲਬ ਇਹ ਇਹ ਜ਼ਰੂਰ ਸਰਕਾਰ ਨੂੰ ਵੀ ਜਿਹੜੀ ਹੈ ਨਜ਼ਰ ਰੱਖਣੀ ਚਾਹੀਦੀ ਹੈ।
ਤਾਂ ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਚਰਚਾ 'ਚ ਜੁੜੇ ਤੇ ਬੜੀ ਵਿਸਥਾਰਪੂਰਵਕ ਜਿਹੜੀ ਤੁਸੀਂ ਅੱਜ ਜਾਣਕਾਰੀ ਦਿੱਤੀ ਹੈ। ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਸਰ, ਦਰਸ਼ਕਾਂ ਦਾ ਵੀ ਅੱਜ ਦੀ ਚਰਚਾ 'ਚ ਜੁੜਨ ਲਈ ਬਹੁਤ ਬਹੁਤ ਧੰਨਵਾਦ।